ਹੈਲੋ एवਰੀਵਨ, ਕਿੱਦਾਂ ਸਾਰੇ? I hope ਸਾਰੇ ਘੈਂਟ ਹੋਗੇ। ਸਵਾਗਤ ਆ ਜੀ ਤੁਹਾਡਾ ਸਾਡੇ ਨੈਕਸਟ Vlog ਦੇ ਵਿੱਚ। ਤੇ ਹੁਣ ਤੋਂ Vlog ਬਣਾਇਆ ਕਰਨੇ ਸਾਡੇ ਡੋਨ ਨੇ, ਉਹ ਬੈਠਾ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਤੋਂ Vlog ਮੈਂ ਬਣਾਇਆ ਕਰਨੇ ਆ, ਪਲੀਜ਼ ਮੈਨੂੰ ਸਪੋਰਟ ਕਰਿਓ।
ਹੁਣ Vlog ਵਾਲਾ ਕੰਮ ਇਹਨੂੰ ਦੇਤਾ ਵਾ, ਬਾਕੀ ਰੀਲਾਂ ਤੇ ਸਾਡੀਆਂ ਪੈਣਗੀਆਂ ਹੀ। ਤੇ ਬਾਕੀ ਅੱਜ ਅਸੀਂ ਚੱਲੇ ਆ ਬੇਬੇ ਜੀ ਨੂੰ ਸ਼ੋਪਿੰਗ ਕਰਾਉਣ। ਕਿੱਦਾਂ ਬੇਬੇ ਫਿਰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕੀ ਲਿਆਉਣਾ ਵਾ?
ਵੇਖੋ ਜੋ ਜੋ ਖਰੀਦਿਆ ਜਾਊਗਾ, ਬੱਚੇ ਚੱਲੇ ਨਾਲ, ਜੋ ਜੋ ਪਸੰਦ ਕਰਕੇ ਦੇ ਦੋਗੇ ਆਪਾਂ ਲਈ ਜਾਵਾਂਗੇ।
ਪਸੰਦ ਤੇ ਤੁਹਾਡੀ ਹੋਣੀ ਬੇਬੇ।
ਦੱਸੀ ਅਸੀਂ ਜਾਵਾਂਗੇ, ਪਸੰਦ ਤੁਸੀਂ ਕਰੀ ਜਾਇਓ। ਸੂਟ ਹੀ ਲਵਾਂਗੇ, ਔਰ ਬੀਬੀਆਂ ਨੇ ਕੀ ਲੈਣਾ ਹੁੰਦਾ?
ਕਿਉਂ?
ਸੂਟ ਸਾੜੀ ਲੈ ਖਰੀਦਣ ਚੱਲੇ ਆ, ਹੋਰ ਥੋੜੀ ਬਹੁਤ ਸ਼ੋਪਿੰਗ ਕਰ ਲਾਂਗੇ ਦੂਜੀ ਵੀ ਅੱਜ।
ਆ ਮੈਡਮ ਵੀ ਚੱਲੀ ਸਾਡੀ। ਚਲੋ ਹੁਣ ਤੁਹਾਨੂੰ ਮਿਲਦੇ ਆ। ਅਸੀਂ ਜਸਪੁਰ ਸ਼ਹਿਰ ਦੇ ਵਿੱਚ ਪਹੁੰਚ ਗਏ ਤੇ ਗਾਇਸ ਅਸੀਂ ਪਹੁੰਚ ਚੁੱਕੇ ਹਾਂ ਜੀ ਜਸਪੁਰ। ਹੁਣ ਅਸੀਂ ਗੱਡੀ ਪਾਰਕ ਕਰਕੇ ਤੇ ਫਿਰ ਅੰਦਰ ਮਾਰਕੀਟ 'ਚ ਜਾਵਾਂਗੇ। ਦੱਸੋ ਫਿਰ ਕਿਹੜੇ ਕਿਹੜੇ ਜਸਪੁਰ ਤੋਂ Vlog ਦੇਖਦੇ ਆ ਸਾਡਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਅਸੀਂ ਗੱਡੀ ਪਾਰਕ ਕਰਕੇ ਫਿਰ ਜਾਂਦੇ ਆ ਦੁਕਾਨਾਂ ਦੇ ਕੋਲ ਮਾਰਕੀਟ 'ਚ। ਆ ਲੋ ਜੀ, ਬੇਬੇ ਉਹਨਾਂ ਨੇ ਘੇਰ ਲਈ ਦੁਕਾਨ। ਆਇਆ ਕੋਈ ਪਸੰਦ?
ਇਹ ਤਾਂ ਵਿਖਾਉਣ ਡਏ ਆ।
ਪਹਿਲੀ ਦੁਕਾਨ ਤੇ ਕੀਤਾ ਕਬਜ਼ਾ। ਹੁਣ ਵੇਖਦੇ ਆ ਪਸੰਦ ਆਉਂਦੇ ਕਿ ਨਹੀਂ ਆਉਂਦੇ। ਮੂੰਹ ਤੋਂ ਵੇਖ ਕੇ ਲੱਗਦਾ ਨਹੀਂ ਪਸੰਦ ਆਇਆ ਵੀ। ਨਹੀਂ ਆਇਆ ਜੇ, ਲੱਗਦਾ ਨਹੀਂ ਨਾ ਛੇਤੀ ਪਸੰਦ ਆਊ ਇਹਨਾਂ ਨੂੰ।
ਇਹਨਾਂ ਨੂੰ ਤਾਂ ਲੱਗਦਾ ਘੰਟਾ ਲੱਗ ਜਾਣਾ।
ਅਜੇ ਤਾਂ ਪਹਿਲੀ ਦੁਕਾਨ ਆ, ਅਜੇ ਤਾਂ ਪਤਾ ਨਹੀਂ ਕਿੰਨੀਆਂ ਕੁ ਦੁਕਾਨਾਂ ਘੁੰਮਣੀਆਂ ਵਾ। ਬਾਕੀ ਤੁਹਾਨੂੰ ਹਰ ਦੁਕਾਨ 'ਚ ਦਿਖਾਵਾਂਗੇ ਕਿੱਥੇ ਜਾ ਕੇ ਇਹਨਾਂ ਨੂੰ ਪਸੰਦ ਆਉਂਦੇ।
ਅਸੀਂ ਤੇ ਛੇਤੀ ਪਸੰਦ ਕਰ ਲੈਣੇ ਆ। ਅਸੀਂ ਤੇ ਛੇਤੀ ਪਸੰਦ ਕਰ ਲੈਣੇ ਆ, ਇਹਨਾਂ ਨੂੰ ਤਾਂ ਦੋ ਤਿੰਨ ਘੰਟੇ ਲਾਉਣੇ।
ਅਜੇ ਇਹਨਾਂ ਨੂੰ ਡਿਜ਼ਾਈਨ ਪਸੰਦ ਨਹੀਂ ਆਉਂਦੇ। ਉਹ ਵਿਚਾਰੇ ਡੇ ਆਪਣਾ ਜ਼ੋਰ ਲਾਉਣ ਕਿ ਛੇਤੀ ਆ ਜਾਏ ਪਸੰਦ ਇਹਨਾਂ ਨੂੰ, ਪਰ ਲੱਗਦਾ ਨਹੀਂ ਆਊਗਾ ਜੇ।
ਲੱਗਦਾ ਨਹੀਂ ਕੋਈ ਆਊਗਾ ਜਾਊਗਾ।
ਵਧੀਆ ਵਾ ਆਇਆ ਵਾਲਾ।
ਨਾ ਜੀ, ਇਹ ਵੀ ਮਨਾ ਹੋ ਗਿਆ ਵਾ। ਹੁਣ ਦੂਜਾ ਮਾਲ ਵੇਖਿਆ ਜਾਊਗਾ।
ਤੇ ਹੁਣ ਗਾਇਸ ਆ ਚੁੱਕਾ ਹੈ ਲਾਲ।
ਲਓ, ਨਵਾਂ ਡਿਜ਼ਾਈਨ ਵੇਖੋ।
ਵੇਖਦੇ ਆ ਪਸੰਦ ਆਉਂਦਾ ਕਿ ਨਹੀਂ ਸਾਡੀ ਚਾਚੀ ਜੀ ਨੂੰ।
ਲਓ ਜੀ, ਹੋਰ ਆ ਗਏ ਨੇ ਸੂਟ ਹੁਣ ਨਵੇਂ ਨਵੇਂ। ਹਾਂ, ਕੀ ਬਣਦਾ?
ਇਹਨਾਂ ਨੂੰ ਤਾਂ ਅੱਛਾ ਲੱਗਣਾ। ਇਹਨਾਂ ਦਾ
ਇਹ ਤੇ ਬੇਬੇ ਦੇ ਪਾਉਣ ਵਾਲਾ ਸੂਟ ਆ ਕਲਰ ਹਨਾ,
ਹਾਂ ਹਾਂ ਕਲਰ ਬੇਬੇ ਦੇ ਪਾਉਣ ਵਾਲਾ।
ਹਾਂ, ਦੇਖ ਲਓ।
ਇਹੋ ਜਿਹਾ ਹੈਗਾ।
ਬੇਬੇ ਜੀ ਦਾ ਕਲਰ ਆ ਪਰਪਲ,
इसके भी पहुंच में काम आएगा।
ਡਾਰਕ ਗ੍ਰੀਨ ਕਲਰ।
दुपट्टे सबके प्योर के आएंगे, सभी कलर मिलेगा आपको।
ਨਹੀਂ ਹੁੰਦਾ ਕੋਈ ਪਸੰਦ? ਹਾਂਜੀ, ਤੂੰ ਕਰਾ ਦੇ।
ਮੈਨੂੰ ਤੇ ਆਹ ਵਾਲਾ ਵਧੀਆ ਲੱਗਣ ਡਿਆ ਵਾ। ਉਹ ਬਹੁਤ ਵਧੀਆ ਵਿਖਾਉਣ ਡਏ ਆ ਹੁਣ ਜਿਹੜਾ।
ਲੋ ਜੀ, ਇੱਥੋਂ ਕਰ ਲਈ ਤਿਆਰੀ। ਸੂਟ ਨਹੀਂ ਆਇਆ ਪਸੰਦ ਕੋਈ? ਨਹੀਂ ਆਇਆ ਫਿਰ ਹੁਣ ਕਿਹੜੀ ਦੁਕਾਨ ਤੇ ਜਾਣਾ?
ਕੋਈ ਵੀ ਨਹੀਂ ਆਇਆ।
ਲਓ ਜੀ, ਆ ਗਈਆਂ ਨੇ ਹੋ ਗਈ ਸਾਡੀ ਦੂਜੀ ਸ਼ੋਪ ਤੇ। ਹੁਣ ਇੱਥੇ ਦੇਖਦੇ ਹਾਂ ਕੀ ਕਰਦੇ ਨੇ, ਆਉਂਦਾ ਪਸੰਦ ਕਹੋ ਕਿ ਨਹੀਂ।
ਘਰ ਦਾ ਕਰ ਲਓ।
ਇੱਥੇ ਆ ਜਾਊਗਾ ਪਸੰਦ ਬੇਬੇ?
ਦੇਖੋ ਕੀ ਕਰਦੀਆਂ, ਖੇਤੀ ਕੀਤੀ ਨਹੀਂ ਹੁੰਦਾ ਇਹਨਾਂ ਨੂੰ।
ਬੇਬੇ ਆਪਣੇ ਲਈ ਵੇਖੀ ਜਾਓ ਨਾ, ਜਿਹੜਾ ਪਸੰਦ ਆਜੂ ਜਿਹਨੂੰ ਉੱਥੋਂ ਲੈ ਲਾਂਗੇ। ਉਹ ਵਲੋਗਰਾ Vlog ਤੇ ਤੂੰ ਬਣਾਉਣਾ ਹੈ, ਫੋਨ ਮੈਨੂੰ ਫੜਾਇਆ ਹੁਣ।
ਹੂੰ
ਆ ਜਾ ਇੱਧਰ ਨੂੰ।
ਆ ਗਿਆ।
ਅੱਜ ਲੱਗਣਗੇ ਦੋ ਚਾਰ ਘੰਟੇ।
ਨਹੀਂ, ਸ਼ਾਮਾਂ ਪੈ ਜਾਣੀ ਆ।
ਜਗ੍ਹਾ ਹੀ ਨਹੀਂ ਹੈਗੀ ਬਵਾਂ ਕਿਤੇ।
ਜਗ੍ਹਾ ਹੈਗੀ ਤੇ
ਤੇ ਬਹਿਣ ਦੀ ਆ ਨਾ।
ਸੂਟ ਦਿਖਾ ਦਿਓ ਵਧੀਆ ਵਧੀਆ ਜਿਹੇ। ਲੋ ਜੀ, ਹੁਣ ਦੂਜੀ ਜਗ੍ਹਾ ਸੂਟ ਵੇਖਣ ਦਾ ਪ੍ਰੋਗਰਾਮ ਚਾਲੂ ਹੋ ਗਿਆ ਵਾ।
ਨਾ ਜੀ, ਇਹ ਏਦਾਂ ਨਹੀਂ, ਵਧੀਆ ਜਿਹਾ ਪਸੰਦ ਕਰਨਾ। लो जी, एक क्वालिटी आएगी, ठीक है। ये आएगा मैचिंग के साथ है, बारह सौ रुपये में आएगा, प्योर का कपड़ा आएगा।
ਹਾਂ ਨਹੀਂ, ਉਹ ਵੇ ਤੇਰੇ ਨਾਲ ਦੀ ਵਾ, ਸੋਹਣੀ ਗੰਜੀ ਆ ਵੈਸੇ, ਵਾਲ ਨਹੀਂ ਉਹਦੇ।
ਮੈਂ ਕੀ ਕਰਨਾ, ਮੈਂ ਕੀ ਕਰਨਾ ਬਿਨਾਂ ਵਾਲੀ ਦਾ,
ਹੂੰ ਬਿਨਾਂ ਵਾਲੀ ਆ ਤਾਂ ਬਿਨਾਂ ਵਾਲਾਂ ਵਾਲੀ ਦਾ
ਵਾਲਾ ਵਾਲਾ ਵਾਲੀ ਦਾ।
ਤੇ ਫਿਰ ਕੀ ਸਗੋਂ ਨਾ ਸ਼ੈਂਪੂ ਦਾ ਖਰਚਾ ਬਚਿਆ ਕਰੂਗਾ, ਰਿਬੌਂਡਿੰਗ ਸਟ੍ਰੇਟ ਜਿਹੜਾ ਕਿੰਨਾ ਕੁ ਕਰਾਉਂਦੀਆਂ, ਸਾਰੇ ਖਰਚੇ ਬਚਿਆ ਕਰਨੇ।
ਸਾਰਿਆਂ ਨੇ ਤੇ ਮੇਰੇ ਘਰ ਦੇ ਨੂੰ ਚਿੜਾਇਆ ਕਰਨਾ ਕਿ ਗੰਜੀ ਗੰਜੀ ਗੰਜੀ। ਮੈਂ ਕੀ ਕਰਨਾ,
ਫਿਰ ਕੀ ਮੰਮੀ ਬੇਬੇ ਉਹ ਲੱਭ ਗਈ ਪੋਤ ਨੂੰ, ਉਹ ਪਿੱਛੇ ਵੇ ਕਿਹੜੀ ਵਾਲੀ ਵਧੀਆ ਵਾ? ਕਿਹੜੀ ਵਾਲੀ ਵਧੀਆ ਮਾਤਾ?
ਨਾ ਕੋ ਮੰਗੂ ਤੇ ਨਾ ਕੋ। ਉਹ ਰੈੱਡ ਵਾਲੀ ਸੋਹਣੀ ਆ।
ਆਹੋ ਰੈੱਡ ਵਾਲੀ ਉਹ ਲੈ ਸਿਲੈਕਟ ਹੋ ਗਈ, ਮਜ਼ਾ ਆ ਗਿਆ, ਦਾਵਤ ਹੋ ਗਈ ਹੈ।
ਨਾ ਖਰਚਾ
ਆ ਵਿਆਹ 'ਚ ਹੀ ਭੱਜਣਾ।
ਵਿਆਹ ਚ ਭੱਜਣਾ ਅਸੀਂ ਤਾਂ ਹੁਣੇ ਲੈ ਜਾਣੀ, ਫਿਰ ਕਿੱਧਰ ਨੂੰ ਜਾਏਂਗੇ?
ਹਾਂ ਲੈ ਜਾਓ,
ਗੱਡੀ ਚ ਰੱਖ ਲੈਣਾ ਸਮੋਸੇ।
ਸੂਟ ਹੀ ਵੇਖ ਲਓ ਪਹਿਲਾਂ, ਸਮੋਸਿਆਂ ਵੱਲ ਧਿਆਨ ਹੋ ਗਿਆ। ਬੇਬੇ ਕੀ ਖਾਣਾ ਫਿਰ? ਬੇਬੇ ਨੂੰ ਨੀਂਦ ਆਉਣ ਡਿਆ ਪਈ। ਲੋ ਜੀ ਹੁਣ ਨਵੇਂ ਨਵੇਂ ਸੂਟ ਵਿਖਾਉਣੇ ਸ਼ੁਰੂ ਕੀਤੇ ਆ ਫੇਰ ਉਹਨਾਂ ਨੇ। ਹੁਣ ਵੇਖਦੇ ਆ ਕੀ ਕਰਦੇ ਨੇ ਬੇਬੇ ਹੁਣੀ।
ਪਸੰਦ ਹੀ ਨਹੀਂ ਆਉਂਦੇ ਹਜੇ। ਤੇ ਗਾਇਸ ਹੁਣ ਉਸ ਦੁਕਾਨ ਤੋਂ ਵੀ ਆ ਗਏ ਆ, ਉੱਥੇ ਸਿਰਫ ਦੋ ਤਿੰਨ ਸੂਟ ਹੀ ਪਸੰਦ ਆਏ ਸੀ। ਹੁਣ ਅਸੀਂ ਦੂਜੀ ਦੁਕਾਨ ਤੇ ਆ ਗਏ ਆ। ਹੁਣ ਵੇਖਦੇ ਆ ਇੱਥੇ ਸੂਟ ਪਸੰਦ ਆਉਂਦੇ ਆ ਕਿ ਨਹੀਂ। ਤੇ ਹੁਣ ਕਰਨ ਡੇ ਆ ਸਾਡੀ ਬੇਬੇ ਜੀ ਤੇ ਚਾਚੀ ਜੀ ਸੂਟ ਪਸੰਦ।
ਲੋ ਜੀ ਹੁਣ ਫੇਰ ਦੂਜੀ ਦੁਕਾਨ ਤੇ ਆ ਕੇ ਸੂਟ ਪਸੰਦ ਆਉਣ ਡੇ। ਅੱਜ ਤਾਂ ਦਿਖਾਤਾ ਬੇਬੇ ਨਾਲ, ਅਜੇ ਪਤਾ ਨਹੀਂ ਕਿੰਨੀਆਂ ਦੁਕਾਨਾਂ ਘੁੰਮਣੀਆਂ ਪੈਣੀਆਂ ਹੋਰ। ਲੋ ਜੀ ਸਾਨੂੰ ਦੋ ਘੰਟੇ ਹੋਣ ਵਾਲੇ ਆ, ਪਰ ਹਜੇ ਤੱਕ ਸੂਟ ਪਸੰਦ ਨਹੀਂ ਹੋਣ ਡੇ। ਅਜੇ ਪਤਾ ਨਹੀਂ ਕਿੰਨਾ ਟਾਈਮ ਲੱਗਣਾ ਹੋਰ। ਬੇਬੇ ਆ ਗਿਆ ਕੋਈ ਪਸੰਦ ਕਿ ਨਹੀਂ?
ਨਹੀਂ ਆ ਜੇ ਇੱਕ ਆਇਆ, ਮੈਨੂੰ ਇੱਕ ਵੀ ਨਹੀਂ ਆਇਆ।
ਸਹੀ ਅੱਜ ਇੱਥੇ ਰਹਿਣਾ ਪੈਣਾ ਜ਼ਿਆਦਾ। ਤੇ ਬੜੀ ਮੁਸ਼ਕਲਾਂ ਦੇ ਨਾਲ ਸੂਟ ਫਾਈਨਲ ਹੋ ਗਿਆ। ਹੁਣ ਚਲੀਏ ਬੇਬੇ ਜੀ?
ਚਲੋ ਬਸ ਪੈਕ ਹੋਣ ਵਾਲੇ ਰਹਿ ਗਏ ਹੁਣ।
ਦੇਖੋ ਪਏ ਸੂਟ ਤੇ ਭਾਜੀ ਹੁਣੀ ਬਣਾਉਂਦੇ ਨੇ ਬਿੱਲ, ਤੇ ਫਿਰ ਆਪਾਂ ਲੈ ਕੇ ਨਿਕਲਦੇ ਹਾਂ ਸੂਟ ਇੱਥੋਂ। ਤੇ ਕੋਈ ਖਾਣੇ ਪੀਣੇ ਹੁਣ ਤੇ ਭੁੱਖ ਵੀ ਲੱਗ ਗਈ। ਹੋਰ ਤਾਂ ਨਹੀਂ ਚਾਹੀਦਾ ਕੋਈ? ਹੋਰ ਤਾਂ ਨੀ ਲੈਣਾ ਕੋਈ?
खेल करने घर से लौटा कोई भी घर जाके
ਬਸ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਹੁਣ ਕਿਸੇ ਅਗਲੀ ਦੁਕਾਨ ਤੇ।
तो बिल पक्के करो अपना।
ਹੁਣ ਕੀ ਲੈਂਦੇ ਆ ਦੱਸਦੇ। ਤੇ ਫਾਈਨਲੀ ਸੂਟ ਲੈਣ ਤੋਂ ਬਾਅਦ ਤੇ ਆ ਡੋਨ ਸਾਹਿਬ ਦੇ ਕੱਪੜੇ ਲੈਣ ਆਏ ਅਸੀਂ। ਆ ਮਾਮੇ ਦੀ ਦੁਕਾਨ ਤੇ ਵੇਖੋ, ਮਾਮਾ ਚਾਹ ਵੀ ਪਹਿਲੋਂ ਪਿਉਂਦਾ ਵੈਸੇ। ਤੇ ਸਾਰੇ ਜਣੇ ਗੁਰੂ ਕਿਰਪਾ ਸ਼ੋਪ ਤੇ ਆਓ ਜਸਪੁਰ, ਕੱਪੜੇ ਲਓ ਵਧੀਆ ਵਧੀਆ, ਲੋਅਰ ਟੀ ਸ਼ਰਟ ਸਾਰਾ ਸਮਾਨ ਘੱਟ ਰੇਟਾਂ ਤੇ ਉਪਲਬਧ ਹੈ। ਆਫਰ ਵੀ ਚਲਾਇਆ ਨਾਲ ਮਾਮੇ ਨੇ, ਇੱਕ ਲੋਅਰ ਟੀ ਸ਼ਰਟ ਦੇ ਨਾਲ ਕੈਬਰੀ ਫ੍ਰੀ। ਹਨਾ ਡੋਨ ਸਾਹਿਬ, ਸਹੀ ਗੱਲ ਹੈ ਨਾ?
ਸਹੀ ਗੱਲ ਆ।
ਤੇ ਸਾਡੇ ਡੌਨ ਸਾਹਿਬ ਨੇ ਆਹ ਕੱਪੜੇ ਲਏ ਆ। ਆਹ ਵੇਖੋ, ਮਜ਼ਾਕ ਨਹੀਂ ਗੀ, ਆਹ ਕੈਬਰੀ ਫ੍ਰੀ ਮਿਲੀ ਆ। ਆਹ ਲੋਵਰ ਤੇ ਆਹ ਟੀ-ਸ਼ਰਟ ਜੇ। ਵੇਖੋ, ਬੰਬ ਆਫਰ ਚੱਲਣ ਡਿਆ, ਪੂਰਾ ਧਮਾਕਾ। ਸ਼ੋਪ ਦਾ ਤੇ ਵੈਸੇ ਸਾਰੇ ਜਾਣਦੇ ਹੋਣੇ ਮਾਮੇ ਨੂੰ। ਅਸੀਂ ਡੌਨ ਸਾਹਿਬ ਦੇ ਕੱਪੜੇ ਲੈ ਲਿਆ ਤੇ ਹੁਣ ਅਸੀਂ ਜਾਣਾ ਏ ਘਰੇ, ਤੇ ਬਾਕੀ ਕਰਦੇ ਹਾਂ ਗੱਲਬਾਤ ਘਰੇ ਪਹੁੰਚ ਕੇ। ਲੋ ਜੀ, ਕਾਫੀ ਟਾਈਮ ਤੋਂ ਬਾਅਦ ਸ਼ੋਪਿੰਗ ਕਰਕੇ ਅਸੀਂ ਪਹੁੰਚੇ ਹਾਂ ਘਰੇ। ਅੱਜ ਪੂਰਾ ਦਿਨ ਬੇਬੇ ਹੋਣਾ ਸੂਟਾਂ 'ਚ ਹੀ ਕਢਾਤਾ ਤੇ ਹੁਣ ਅਸੀਂ ਪਹੁੰਚ ਗਏ ਹਾਂ ਘਰ। ਤੇ ਸਾਨੂੰ ਦੱਸਿਓ Vlog ਕਿੱਦਾਂ ਦਾ ਲੱਗਾ, ਤੇ ਜਿਹੜੇ ਨਵੇਂ ਆਏ ਨੇ ਚੈਨਲ ਤੇ ਪਲੀਜ਼ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਅਗਲੇ Vlog ਦੇ ਵਿੱਚ। ਧੰਨਵਾਦ ਜੀ, ਲਵ you ਸਾਰਿਆਂ ਨੂੰ, ਬਾਏ ਬਾਏ।